ਦੇਖ ਭੈਣ।
ਇਹ ਖਤਮ ਹੀ ਹੈ ਕਹਾਣੀ।
ਹੋਰ। ਖਤਮ ਤਾਂ ਹੈ। ਅੱਛਾ, ਇਹ ਵਧੂਗਾ। ਕਈਆਂ 'ਚ ਹੈਗੀ ਆ ਜ਼ਿਆਦੇ, ਕਈਆਂ 'ਚ ਜਮਾਂ ਹੀ ਹੈ ਨਹੀਂ।
ਨਹੀਂ, ਫਿਰ ਇਹਦਾ ਦੇਖ ਲਓ, ਆਹ ਦੇਖ ਲਓ।
ਮਰਦਾ ਦਾ ਮੈਨੂੰ ਲਾਲ ਹੋਣਾ ਹੀ ਨਹੀਂ, ਮੇਰਾ ਸਾਰਾ ਹੀ ਹੋ ਜੂ ਲੱਗਦਾ ਮੈਨੂੰ ਤਾਂ। ਹੈ।
ਕੋਈ ਨਹੀਂ, ਇਹਦਾ ਕੰਮ ਕਰ।
ਇੱਧਰ ਵੀਰੇ ਦੀ ਫੋਟੋ ਬਣਾ ਲਈ।
ਸਾਰੇ ਹੀ ਆ ਗਏ, ਮੈਂ ਸਾਰੇ ਹੀ ਲਏ।
ਨੇੜੇ ਹੋ ਜਾ ਮਾੜਾ ਜਿਹਾ, ਇੱਕ ਮਿੰਟ ਬਾਈ।
ਬੋਲ ਕੇ ਦੱਸ ਦਿਓ।
ਇੱਕ ਮਿੰਟ, ਉੱਥੇ ਪਿੱਛੇ ਪਿੱਛੇ।
ਉੱਥੇ ਹੀ ਖੜ ਜੀ, ਉੱਥੇ ਝੋਨਾ ਵੀ ਵਿੱਚ ਹੀ ਦੀ।
ਤੁਸੀਂ ਕਰ ਲਓ ਪਹਿਲਾਂ, ਫਿਰ ਮੈਂ ਫੋਟੋ ਕਰ ਲੂੰਗਾ।
ਹਾਂ, ਕੋਈ ਨਹੀਂ, ਕੋਈ।
ਕੀ ਨਾਮ ਹੈ ਤੁਹਾਡਾ?
ਦਰਸ਼ਨ ਸਿੰਘ ਜੀ।
ਦਰਸ਼ਨ ਜੀ, ਝੋਨੇ ਨੂੰ ਕੀ ਨੁਕਸਾਨ ਹੋਇਆ?
ਹਲਦੀ ਰੋਗ ਪੈ ਗਿਆ ਜੀ।
ਹਾਂ।
ਇਹ ਰੋਕ ਨਹੀਂ ਹੋਇਆ, ਸਰਵਿਆਂ ਚੌਥੇ ਪੰਜਵੇਂ ਕਰਤੇ ਰੁਕਿਆ ਨਹੀਂ, ਇਹ ਜ਼ਿਆਦਾ ਨੁਕਸਾਨ ਹੋ ਰਿਹਾ।
ਹੁੰਦਾ ਕੀ ਹੈ?
ਹਲਦੀ ਰੋਗ ਬਣ ਗਿਆ ਜੀ, ਡੋਡੀ ਬਣ ਗਈ ਹਲਦੀ ਜੀ।
ਹਲਦੀ ਵਰਗੀ?
ਹਾਂ ਜੀ।
ਦਾਣਾ ਖਤਮ ਹੋ ਜਾਂਦਾ?
ਦਾਣਾ ਖਤਮ ਹੋ ਗਿਆ ਜੀ ਉਹ।
ਪਹਿਲਾਂ ਵੀ ਸੀਗੇ ਕਿ ਹੁਣ ਹੀ ਪੈਣਾ?
ਇਹ ਹੁਣੇ ਬਣਿਆ ਜੀ। ਹੁਣ ਜ਼ਿਆਦਾ ਜ਼ਿਆਦਾ ਨੁਕਸਾਨ ਹੋ ਰਿਹਾ।
ਕਿੰਨੇ ਕੁ ਪਰਸੈਂਟ ਝੋਨਾ ਖਤਮ ਹੋ ਜਾਂਦਾ?
30 30 40% ਖਤਮ ਹੋਊਗਾ ਜੀ।
ਹੋਊਗਾ?
ਹੋਊਗਾ ਜੀ।
ਤੇ ਰੁਕਦਾ ਨਹੀਂ ਇਹ?
ਹਾਂ, ਰੁਕਦਾ ਨਹੀਂ ਜੀ। ਕੱਲ ਗਏ ਸੀ ਦੁਕਾਨ ਆਏ ਕੋਈ ਆ ਵੀ ਰੁਕਦਾ ਨਹੀਂ, ਮੈਂ ਤੁਹਾਨੂੰ ਦਵਾਈ ਦੇ ਮੈਂ ਕੋਈ ਫਾਇਦਾ ਨਹੀਂ। ਸਰਵਿਆਂ ਚਾਰ ਪੰਜ ਕਰਤੇ, ਰੁਕਿਆ ਨਹੀਂ। ਪਾਣੀ ਵੀ ਰੋਕਤਾ ਸੀ ਵੀ ਪਾਣੀ ਨਾ ਆਦੇ ਪੈਂਦਾ, ਉਹ ਵੀ ਰੋਕਤਾ।
ਕੀ ਕਾਰਨ ਕੀ ਦਰਅਸਲ ਮੌਸਮ ਕਰਕੇ?
ਮੌਸਮ ਕਰਕੇ ਹੋ ਜੀ, ਫਿਰ ਗਰਮੀ ਪੈ ਗਈ ਜਾਂ ਤਾਂ।
ਜਿਹੜਾ ਪਿੱਛੋਂ ਮੀਂਹ, ਠੰਡਾ ਮੀਂਹ ਪੈਂਦਾ ਰਿਹਾ।
ਹਾਂ, ਹੁਣ ਇੱਕਦਮ ਗਰਮਾਇਸ਼ ਹੋ ਗਈ।
ਉਹਦੇ ਨਾਲ ਹੈ।
ਹਾਂ, ਉਹਨਾਂ ਹੋਇਆ।
ਪਹਿਲਾਂ ਵੀ ਪਈ ਸੀ ਬਿਮਾਰੀ ਇਹ?
ਪਹਿਲਾਂ ਇੱਕ ਸਾਲ ਹੀ ਪਈ ਸੀ ਜੀ।
ਉਦੋਂ ਵੀ ਸਪਰੇਅ ਹੈ ਨਹੀਂ ਸੀ ਕੋਈ?
ਉਦੋਂ ਵੀ ਨਹੀਂ ਕਰੇ।
ਕੀ ਮੰਗ ਕਰਦੇ?
ਮੰਗ ਜੇ ਸਰਕਾਰ ਕੋਈ ਮਦਦ ਕਰੇ ਤਾਂ ਠੀਕ ਆ, ਆਹੀ ਸਾਡੀ ਮੰਗ ਆ, ਹੋਰ ਕੀ ਮੰਗ ਆ। 2.5 ਕਿੱਲੇ ਪੈਲੀ ਆ ਆਪਣੇ ਕੋਲ ਕਿਆ।
ਕੀ ਨਾਮ ਹੈ ਜੀ?
ਗੁਰਦੀਪ ਸਿੰਘ ਆ ਜੀ।
ਝੋਨੇ ਕੀ ਦਿੱਕਤ ਆਈ ਹੈ?
ਝੋਨੇ ਨੂੰ ਹਲਦੀ ਰੋਗ ਪੈ ਗਿਆ ਜੀ।
ਹਾਂ।
ਹਲਦੀ ਰੋਗ ਆਇਆ, ਕੋਈ ਸਮਝ ਨਹੀਂ ਆਉਂਦੀ ਕਿਉਂ ਪਿਆ ਜੀ, ਨਾ ਵੀ ਸਾਨੂੰ ਤਾਂ ਕੋਈ ਪਤਾ ਲਾਣਾ ਕੋਈ ਸਪਰੇਅ ਕੰਮ ਕਰਦੀ ਹੈ ਜੀ। ਕੋਈ ਸਪਰੇਹਾਂ ਵੀ ਕਰਤੀਆਂ ਅੱਜ ਤਾਂ ਬਹੁਤ, ਤਿੰਨ ਚਾਰ ਸਪਰੇਆਂ ਕਰਤੀਆਂ ਇਹ ਤੋਂ ਪਹਿਲਾਂ, ਕੋਈ ਇਹਦੇ ਰੋਕਥਾਮ ਹੋਈ ਨਹੀਂ ਜੀ, ਵਧੀ ਜਾਂਦੀ ਹੈ ਸਮਾਂ ਦੀ ਬਿਮਾਰੀ।
ਕੀ ਹੁੰਦਾ ਕੀ ਰੋਗ ਇਹ?
ਇਹ ਹਲਦੀ ਰੋਗ ਹੈ ਜੀ, ਸਵਾਹ ਬਣ ਜਾਂਦੇ ਆ ਆਪਣੇ, ਹਲਦੀ ਨਹੀਂ ਹੁੰਦੀ ਉਵੇਂ ਪੀਲੀ ਹੋ ਜਾਂਦਾ ਜੀ। ਤੇ ਖਤਮ ਹੋ ਜਾਂਦਾ ਬੂਟਾ ਜਿਹੜਾ ਇਹ, ਸਾਰੀ ਬੱਲੀ ਖਤਮ ਹੀ ਹੋ ਜਾਂਦੀ ਹੈ ਜੀ।
ਝੋਨਾ। ਦਾਣੇ ਨੂੰ ਖਤਮ ਕਰ ਦਿੰਦਾ?
ਹਾਂਜੀ, ਸਾਰਾ ਕੁਝ ਖਤਮ ਕਰ ਦਿੰਦਾ।
ਤੇ ਕਿੰਨੇ ਚਿਰ ਤੋਂ ਆ ਰਹੀ ਦਿੱਕਤ ਹੈ?
ਇਹ ਹੁਣੇ ਆ ਰਹੀ ਹੈ, ਜੋ ਮੈਂ ਨਿਸਰਿਆ ਸੀ ਝੋਨਾ ਉਦੋਂ ਹੀ ਪੈਣ ਲੱਗ ਗਈ ਸੀਗੀ ਜੀ।
ਮਹੀਨਾ ਕੁ ਹੋ ਗਿਆ?
ਹਾਂਜੀ। ਬਸ ਜਿਵੇਂ ਨਿਸਾਰੇ ਤੇ ਆਈ ਗਿਆ ਝੋਨਾ, ਉਵੇਂ ਉਵੇਂ ਇਹ ਬਿਮਾਰੀ ਜਿਵੇਂ ਜਿਵੇਂ ਨਿਸਰੀ ਉਵੇਂ ਵਧੀ ਗਈ ਹੈ ਜੀ।
ਤੇ ਕੋਈ ਸਪਰੇਅ? ਤੇ ਸਪਰੇਅ ਆਂਦੀ ਇਹਦੀ ਕੋਈ?
ਸਪਰੇਅ ਦਾ ਸਾਨੂੰ ਤਾਂ ਕੋਈ ਨਹੀਂ ਪਤਾ ਜੀ, ਹਜੇ ਤੱਕ ਤਾਂ ਕੋਈ ਆਈ ਨਹੀਂ।
ਕਿੰਨੇ ਕੁ ਪਰਸੈਂਟ ਨੁਕਸਾਨ ਹੋਣ ਦਾ ਲੱਗਦਾ ਤੁਹਾਨੂੰ?
ਇਹ ਮੈਨੂੰ ਹੈਗਾ ਜੀ 25 30% ਨੁਕਸਾਨ ਹੈਗਾ ਜੀ, ਹਜੇ ਹੋਰ ਵੀ ਹੋਈ ਜਾਂਦਾ ਜੀ।
ਕੀ ਮੰਗ ਕਰਦੇ?
ਮੰਗ ਤਾਂ ਇਹ ਸਰਕਾਰਾਂ ਹੁਣ ਛੋਟੇ ਕਿਸਾਨ ਨੂੰ ਕੋਈ ਸੋਚਣ ਜੀ, 2.5 ਕਿੱਲੇ ਏਕੜ ਦਾ ਜ਼ਮੀਨ ਆ ਮੇਰੇ ਕੋਲ, ਗਰੀਬ ਬੰਦੇ ਆ, ਦਿਹਾੜੀ ਕਰਦੇ ਆ, ਬੱਸ ਤੇ ਮੈਂ ਜਾਂਦਾ ਜੀ। ਹੁਣ ਕੋਈ ਮਾੜਾ ਮੋਟਾ ਮੁਆਵਜ਼ਾ ਸਰਕਾਰ ਕਰੇ, ਮਿਹਨਤ ਦੇਵੇ ਕੋਈ ਮਾੜੀ ਮੋਟੀ। ਹਾਂਜੀ।